ਰੱਬ ਦਾ ਲੱਗਦਾ ਨੀ ਜਿਹੜਾ ਜੋਗੀ ਪਿੰਡ ਵਿੱਚ ਆਇਆ। ਰੂਪ ਰੱਬ ਦਾ ਲੱਗਦਾ ਨੀ ਜਿਹੜਾ ਜੋਗੀ ਪਿੰਡ ਵਿੱਚ ਆਇਆ। ਤੈਨੂੰ ਚੱਲ ਵਿਖਾਵਾਂ ਨੀ ਉਹਨੂੰ ਰਤਨੋਂ ਨੇ ਲਾਲ ਬਣਾਇਆ। ਉਹਨੂੰ ਰਤਨੋਂ ਨੇ ਲਾਲ ਬਣਾਇਆ।
ਉਹਦੇ ਗਲ ਵਿੱਚ
ਉਹਦੇ ਗਲ ਵਿੱਚ ਸਿੰਘੀਆਂ ਨੀ, ਨਾਲੇ ਬਾਂਹ ਵਿੱਚ ਪਾਈ ਝੋਲੀ। ਉਹਦਾ ਮੁਖੜਾ ਚੰਨ ਵਰਗਾ ਨੀ, ਨਾਲੇ ਤੱਕਣੀ। ਤੇਰੇ ਦਿੱਤਾ ਮੇਰਾ ਦਿੱਤਾ ਖਾਈ ਜਾਂਦੇ ਆ, ਬਾਬਾ ਲੱਗੀਆਂ ਨੇ ਮੌਜ ਬਹਾਰਾਂ। ਤੇਰੇ ਦਿੱਤਾ ਮੇਰਾ ਦਿੱਤਾ ਪਾਈ ਜਾਂਦੇ ਆ, ਬਾਬਾ ਲੱਗੀਆਂ ਨੇ ਮੌਜ ਬਹਾਰਾਂ। ਤੇਰਾ ਦਿੱਤਾ ਮੇਰਾ ਦਿੱਤਾ ਖਾਈ ਜਾਂਦੇ ਆ, ਬਾਬਾ ਲੱਗੀਆਂ ਨੇ ਮੌਜ ਬਹਾਰਾਂ। ਤੇਰਾ ਦਿੱਤਾ ਮੇਰਾ ਦਿੱਤਾ ਪਾਈ ਜਾਂਦੇ ਆ, ਬਾਬਾ ਲੱਗੀਆਂ ਨੇ ਮੌਜ ਬਹਾਰਾਂ। ਕੱਟਦੇ ਹੱਥ ਮੇਰਾ ਵਾਲਾ ਖੰਭਾਂ ਉੱਤੇ ਰੱਖ ਦੇ। ਓ ਮੇਰੇ ਕੱਟ ਦੇ ਚੁਰਾਸੀ ਗੇੜ ਕੱਟ ਦੇ, ਹੱਥ ਮੇਰਾ ਵਾਲਾ ਖੰਭਾਂ ਉੱਤੇ ਰੱਖ ਦੇ। ਨਾ ਮੇਰੇ ਤਾਂ ਗਰਾਈ ਜੋਗੀਆ, ਮੈਂ ਬਟਰਫਲਾਈ ਜੋਗੀਆ, ਮੈਂ ਦਰ ਤੇਰੇ ਆਈ ਜੋਗੀਆ, ਮੈਂ ਬਟਰਫਲਾਈ ਜੋਗੀਆ, ਮੈਂ ਦਰ ਤੇਰੇ ਆਈ ਜੋਗੀਆ। ਮੈਂ ਲੈ ਕੇ ਪਹੁੰਚਿਆ ਮੈਂ ਫੁੱਲਾਂ ਵਾਲੇ ਬਾਗ ਚੋਂ, ਕਿਰਪਾ ਤੇਰੀ ਨਾ ਬਾਬਾ ਆਈ ਆ ਪੰਜਾਬ ਤੋਂ। ਮੈਂ ਲੈ ਕੇ ਪਹੁੰਚਿਆ ਮੈਂ ਫੁੱਲਾਂ ਵਾਲੇ ਬਾਗ ਚੋਂ, ਕਿਰਪਾ ਤੇਰੀ ਨਾ ਬਾਬਾ ਆਈ ਆ ਪੰਜਾਬ ਤੋਂ। ਮੈਂ ਚਰਨਾਂ ਚ ਲਾਈ ਜੋਗੀਆ ਮੈਂ।
क्या हो गया?
Incoming call from C H two identified by
butterfly ਜੋਗੀਆ ਵੇ ਦਰ ਤੇਰੇ ਆਈ ਜੋਗੀਆ, ਮੈਂ ਬਟਰਫਲਾਈ ਜੋਗੀਆ ਵੇ ਦਰ ਤੇਰੇ ਆਈ ਜੋਗੀਆ। ਗੱਡੀ ਉੱਤੇ ਝੰਡਾ ਵੀ ਲਾ ਲਿਆ ਏ ਮੈਂ, ਰੋਕਦੇ ਸੀ ਕਿਉਂ ਬਣਾ ਲਿਆ ਏ ਮੈਂ। ਫੋਟੋ ਦਿੱਤੀ ਜੋਗੀ ਦੀ ਸਜਾ ਲਈ ਡੈਸ਼ਬੋਰਡ ਉੱਤੇ, ਲੱਗਦੀ ਆ ਬੜੀ ਹੀ ਪਿਆਰੀ। ਆਉਣ ਵਾਲੀਆਂ ਮੈਂ ਮਨਾਉਣਾ ਨਵਾਂ ਸਾਲ, ਤੈਨੂੰ ਖਿੱਚ ਲਈ ਤਲਾਈਆਂ ਭਗਤ ਨੇ ਤੇਰੇ। ਜਿਵੇਂ ਜਿਵੇਂ ਗੁਫਾ ਦੀਆਂ ਚੜ੍ਹਾਂ ਪੌੜੀਆਂ ਵੇ ਦੁੱਖ ਕੱਟਦੇ ਜੋਗੀਆ ਮੇਰੇ। ਜਿਵੇਂ ਜਿਵੇਂ ਗੁਫਾ ਦੀਆਂ ਚੜ੍ਹਾਂ ਪੌੜੀਆਂ ਵੇ ਦੁੱਖ ਕੱਟਦੇ ਜੋਗੀਆ ਮੇਰੇ, ਦੁੱਖ ਕੱਟਦੇ ਜੋਗੀਆ ਮੇਰੇ। ਜਿਹਨੇ ਚੱਲਦਾ ਤੱਕ ਲਿਆ ਤੇਰਾ ਬੋਹੜਾਂ ਹੇਠਾਂ ਧੂਣਾ, ਨਾਮ ਤੇਰੇ ਦੀ ਮਸਤੀ ਚੜ ਗਈ ਜਦੋਂ ਭਭੂਤੀ ਚੱਟੀ ਜੋਗੀ ਵੇ, ਤੇਰਾ ਨਾਂ ਲੈ ਕੇ ਮੈਂ ਵਿੱਚ।
ਇਕੱਠੀ ਇਸ ਵਾਰ ਇਹਨੇ ਤੈਨੂੰ ਪੰਜਾਹ ਹਜ਼ਾਰ ਦੇਣੇ।
ਇਕੱਠੇ ਹੀ ਮਿਲਨੇ।
ਐ ਬਈ ਰਾਮ।
ਇਕੱਠੀ ਸੇਵਾ ਆਏਗੀ, ਇਕੱਠੀ ਸੇਵਾ ਆਏਗੀ।
ਲੈ ਖਿੱਚੀ ਚੱਲ।
ਇਕੱਠੀ ਸੇਵਾ ਆਏਗੀ।
ਆਪਣੀ ਖਿੱਚ।
ਇਹਨੇ ਤੈਨੂੰ ਪੰਜਾਹ ਹਜ਼ਾਰ ਰੁਪਏ ਦੇਣੇ ਇਸ ਵਾਰੀ ਦਸੰਬਰ ਵਾਲੇ ਭੰਡਾਰੇ।
ਥੋੜਾ ਉੱਚਾ ਲੈ ਲਈ ਫੋਨ ਤਾਂ ਆਉਂਦੀ ਹਾਂ।
ਹੱਥ ਫਿਰ ਇੱਧਰ ਪਕੜਨਾ ਪੈਣਾ ਫਿਰ।
ਸੰਦੀਪ ਨੇ
ਠੀਕ ਆ।
ਹਾਂ ਹਾਂ।
ਸੰਦੀਪ ਨੇ ਕੁੱਟ ਕੇ ਬਾਹਰ ਵੀ ਕੱਢ ਦੇਣਾ।
ਹੱਸ ਵੀ ਲੈ।
ਅਸੀਂ ਨਵਾਂ ਸਾਲ ਬਾਬਾ ਜੀ ਤੇ ਮਨਾਣੇ ਆਏ।
देखी, ईश्वर अंकल आएगा, उन्हें ठाना। मेरा बच्चा हो एक यादगार। आओ, ब- बाबा जी के भक्त है सारे, आओ एक सेल्फी हो जाए।
आओ राम जी।
फोटो खींचना है, फोटो।
आओ।
फोटो खींचो।
फोटो खींचना है। किसका फोन पड़ी है?
ले देखो।
बस था।
मेरे को फोटो जरूर डाल देना, ठीक है?
हाँ, फोटो।
बेटा, यादगार होती है बस एक तो।
जिस तरह
वीडियो बना रहा है।
फिर तब पिताजी तो कह रहा हूँ, पिताजी तो कह रहा, कह रहा वीडियो बन रही।
कह बेटा, आप हम- आप हमारी फोटो करते हो।
तेरे को तो मैं इतना शरीर समझता था।
बेटा, आपके ऊपर प्रेशर रहेगा सुन ले।
अंकल उधर खुश हो गया, कह रहा मुझे सेंड कर देना, मेरा नंबर है आपके पास? मैं कहा हाँ। वाह जी वाह, कह रहा बच्चे मेरा नंबर है आपके पास? मेरा नंबर? मैं कहा है जी। फिर बंटी ने लिया नंबर, वह नंबर दे।
मैंने तो झूठे बोल दिया।
मैं क्या है, कह रहा कर देना मुझे सेंड, फिर इसने नंबर लिया, मैं सेंड करा देना उन्हें।
ਰੁਕ ਜਾ ਭੈਣ ਚੋ, ਤੇਰੀ ਫੋਟੋ ਖਿੱਚ ਕੇ ਭੇਜਿਆ ਸੀ ਮੈਂ ਤੈਨੂੰ ਪਹਿਲਾਂ ਨੂੰ ਕਰ।
ਈਸ਼ਵਰ ਅੰਕਲ ਨੂੰ ਭੇਜ ਦੋ ਗਰੁੱਪ।
ਆਹੋ, ਭੇਜਾਂ ਰੁਕ ਜਾ।
खुश हो जाएंगे बाबा जी के भक्त।
क्या बता वो क्या वो ਬਾਬੇ ਗਿਆ ਵਾ?
ना।
कहीं घूम रहा था।
ਉਹ ਨਹੀਂ ਗਿਆ ਹੋਣਾ, ਉਹ ਨਹੀਂ ਗਿਆ ਹੋਣਾ।
ਨਵੇਂ ਸਾਲ ਵਾਲੀ ਪਾਰਟੀ ਛੱਡ ਦੂੰਗੀ ਬਾਬਾ ਜੀ ਕਹਿੰਦੇ ਬਹੁਤ ਆਪਣੀ
ਵਿਜੇ ਨੂੰ ਵੀ ਫੋਨ ਕਰਿਆ ਤਾਂ ਵਿਜੇ ਫੌਜੀ ਵਾਲਾ ਚੱਕਿਆ ਨਹੀਂ ਉਹਨੇ,
ਇੱਧਰ ਦੇਖ ਸੋਨ, ਈਸ਼ਵਰ ਅੰਕਲ ਨੂੰ ਫੋਟੋ ਭੇਜਿਆ ਤੇਰੀ।
ਚੱਕੀ ਨਹੀਂ ਉਹਨੇ।
रवि का फोन आया था, क्या प्रोग्राम है? मैं कहा आज तेरे को करेंगे।
ਹਾਂ,
कह रहा कि तू दूध ले ले और तो वो दूध आप दूध चलेंगे।
ਹੂੰ। ਸਤੀ ਨੂੰ ਕਰਿਆ, ਸਤੀ ਕਹਿੰਦਾ ਸੁਬਹ ਮੈंने ਪੰਜ ਵਜੇ ਡਿਊਟੀ ਜਾਣਾ ਹੈ। ਮੈਂ ਕਿਹਾ ਚੱਲ। ਘੁੱਗੀ ਦਾ ਛੁੱਟੀ ਦਾ ਪੰਗਾ ਨਹੀਂ, ਘੁੱਗੀ ਨੇ ਤਾਂ ਆ ਜਾਣਾ, ਉਹ ਤਾਂ ਪ੍ਰੋਗਰਾਮ ਪਾ ਵੀ ਨਹੀਂ ਆਇਆ।
क्योंकि तो थोड़ा नहीं है।
ਕੁੱਕੀ ਕਹਿ ਰਿਹਾ ਯਾਰ, ਚੌਵੀ ਘੰਟੇ ਕਰਾਂ ਡਿਊਟੀ ਕਰਦਾ ਯਾਰ, ਮੈਨੂੰ ਵੀ ਨਹੀਂ ਡਰ।
ਡਿਊਟੀ ਚੇਂਜ ਹੋ ਗਈ ਨਾ, ਸ਼ਿਫਟਾਂ ਮਾ ਡਿਊਟੀ ਹੈ, ਸਿਕਿਉਰਿਟੀ ਦੀ ਫਿਰ ਨਹੀਂ ਮਿਲਦੀ ਅਗਲੇ ਨੂੰ, ਮਿਲਦੀ ਹੋਣੀ ਇੱਕ ਦਿਨ ਛੁੱਟੀ, ਅਗਲਾ ਰੈਸਟ ਕਰਦਾ। ਪਹਿਲਾਂ ਕੰਟੀਨ ਮਾ ਚੱਲ ਮਿਲ ਜਾਂਦੀ ਸੀ ਛੁੱਟੀਆਂ।
कल दम लगा रहा था मैंने कहा कोई काम नहीं आता।
ਹੂੰ।
मैंने टेंशन नहीं लो, कर ना पाया तो जाना है।